ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਿਹੜਾ ਪਾਠ ਕਰਨ ਦੇ ਨਾਲ ਸਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ, ਕਿਹੜੇ ਸ਼ਬਦ ਦਾ ਜਾਪ ਕਰਨ ਦੇ ਨਾਲ ਸਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਸਕਦੀ ਆ ਅਤੇ ਉਹ ਪਾਠ ਆਪਾਂ ਕਿੰਜ ਕਰਨਾ ਹੈ, ਕਿਸ ਵਿਧੀ ਦੇ ਨਾਲ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਜਿੰਨੀ ਦੇਰ ਤੱਕ ਆਪਾਂ ਗੱਲ ਨੂੰ ਪੂਰਾ ਨਹੀਂ ਸੁਣਦੇ, ਉਨੀ ਦੇਰ ਤੱਕ ਸਾਨੂੰ ਪੂਰੀ ਸਮਝ ਨਹੀਂ ਆਉਂਦੀ ਵੀ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਕਈ ਵਾਰ ਅੱਧੀ ਅਧੂਰੀ ਗੱਲ ਸੁਣ ਕੇ ਆਪਾਂ ਗਲਤ ਅੰਦਾਜ਼ਾ ਲਗਾ ਲੈਂਦੇ ਆ, ਕਿਉਂਕਿ ਸਿਆਣੇ ਅਕਸਰ ਸਾਨੂੰ ਸਮਝਾਉਂਦੇ ਆ ਨਾ ਕਿ ਅੱਧਾ ਅਧੂਰਾ ਗਿਆਨ ਕਿਸੇ ਕੰਮ ਦਾ ਨਹੀਂ ਹੁੰਦਾ, ਬਲਕਿ ਕਈ ਵਾਰ ਅੱਧਾ ਅਧੂਰਾ ਗਿਆਨ ਸਾਡੇ ਲਈ ਖਤਰਨਾਕ ਸਿੱਧ ਹੁੰਦਾ ਹੈ। ਤਾਂ ਇਸ ਕਰਕੇ ਜਦੋਂ ਵੀ ਕੋਈ ਚੀਜ਼ ਪੜ੍ਹਦੇ ਆ, ਸੁਣਦੇ ਆ, ਤਾਂ ਉਹਨੂੰ ਪੂਰਾ ਪੜ੍ਹਨ ਸੁਣਨ ਦੀ ਆਦਤ ਪਾਉਣੀ ਆ। ਤਾਂ ਵੀਡੀਓ ਨੂੰ ਪੂਰਾ ਸੁਣਿਓ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਇਹ ਸਮਝਣੀ ਪੈਣੀ ਆ ਕਿ ਆਪਾਂ ਜਦੋਂ ਵੀ ਗੁਰੂ ਦੇ ਲੜ ਲੱਗਦੇ ਆ, ਜਦੋਂ ਵੀ ਗੁਰਬਾਣੀ ਦਾ ਪਾਠ ਕਰਦੇ ਆ, ਤਾਂ ਗੁਰੂ ਸਾਹਿਬ ਜੀ ਸਾਡੇ ਉੱਤੇ ਜ਼ਰੂਰ ਕਿਰਪਾ ਕਰਦੇ ਆ। ਅਤੇ ਖਾਸ ਕਰਕੇ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰਦੇ ਆ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਆ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਮਿਹਰਬਾਨ ਹੁੰਦੇ ਆ। ਪਰ ਕੁਝ ਕੁ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਅੰਮ੍ਰਿਤ ਵੇਲੇ ਉੱਠਦੇ ਆ, ਬਾਣੀ ਦਾ ਪਾਠ ਵੀ ਕਰਦੇ ਆ, ਸ਼ਬਦ ਜਾਪ ਕਰਦੇ ਆ, ਸਿਮਰਨ ਕਰਦੇ ਆ, ਗੁਰੂ ਘਰੇ ਜਾ ਕੇ ਸੇਵਾ ਵੀ ਕਰਦੇ ਆ, ਪਰ ਫੇਰ ਵੀ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੋਈ ਜਾਂ ਫਿਰ ਸਾਡੇ ਉੱਤੇ ਕਿਰਪਾ ਨਹੀਂ ਹੋ ਰਹੀ। ਤਾਂ ਦੇਖੋ ਜੀ, ਗੁਰੂ ਸਾਹਿਬ ਜੀ ਤਾਂ ਕਿਰਪਾ ਕਰਦੇ ਆ, ਸਾਡੇ ਵਿੱਚ ਹੀ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਰਹਿੰਦੀ ਆ, ਜਿਸ ਕਰਕੇ ਅਸੀਂ ਅਜੇ ਤੱਕ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਦੂਰ ਆ। ਜ਼ਰੂਰ ਅਸੀਂ ਕੋਈ ਵੱਡੀ ਗਲਤੀ ਕਰ ਰਹੇ ਆ, ਜਿਸ ਕਰਕੇ ਅਸੀਂ ਅੰਮ੍ਰਿਤ ਵੇਲੇ ਉੱਠਣ ਦੇ ਬਾਵਜੂਦ, ਪਾਠ ਕਰਨ ਦੇ ਬਾਵਜੂਦ ਖਾਲੀ ਆ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੋ ਗੱਲਾਂ ਸਮਝਣੀਆਂ ਨੇ ਕਿ ਸਾਡੇ ਕੋਲੋਂ ਕਿੱਥੇ ਗਲਤੀ ਹੁੰਦੀ ਆ, ਕਿਉਂਕਿ ਗੁਰੂ ਸਾਹਿਬ ਜੀ ਦੀ ਸਾਰੀ ਹੀ ਬਾਣੀ ਬੜੀ ਪਵਿੱਤਰ ਆ, ਬਰਾਬਰ ਤਾਕਤਵਰ ਆ, ਬਰਾਬਰ ਪਾਵਰਫੁੱਲ ਆ। ਇਹ ਨਹੀਂ ਵੀ ਆਪਾਂ ਕਿਸੇ ਬਾਣੀ ਦਾ ਪਾਠ ਕਰ ਲਿਆ ਉਹਦੀ ਵੱਧ ਸਾਨੂੰ ਫਲ ਮਿਲੇਗਾ, ਕਿਸੇ ਦਾ ਘੱਟ ਨਾ। ਜੋ ਵੀ ਗੁਰਬਾਣੀ ਦਾ ਪਾਠ ਅਸੀਂ ਮਨ ਲਾ ਕੇ ਚਿੱਤ ਲਾ ਕੇ ਪੂਰੇ ਭਰੋਸੇ ਦੇ ਨਾਲ ਕਰਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਉੱਤੇ ਜ਼ਰੂਰ ਕਿਰਪਾ ਕਰਦੇ ਆ। ਤਾਂ ਜਦੋਂ ਵੀ ਪਾਠ ਕਰਨਾ ਸ਼ੁਰੂ ਕਰਨਾ ਨਾ, ਪਹਿਲਾਂ ਤਾਂ ਕਦੇ ਵੀ ਮਨ ਦੇ ਵਿੱਚ ਗਿਣਤੀ ਮਿੰਤੀ ਨਹੀਂ ਹੋਣੀ ਚਾਹੀਦੀ ਕਿ ਮੈਂ ਕਿੰਨੇ ਕੁ ਦਿਨ ਪਾਠ ਕਰਨੇ ਆ, ਕਿਉਂਕਿ ਵੱਡੀ ਗਲਤੀ ਤਾਂ ਅਸੀਂ ਇਹੋ ਕਰ ਲੈਂਦੇ ਆ, ਜੋ ਆਪਣੀ ਕਿਸੇ ਖਾਸ ਇੱਛਾ ਅਰਦਾਸ ਕਰਕੇ ਪਾਠ ਕਰਦੇ ਆ, ਉਹ ਕਹਿਣਗੇ ਕਿ ਅਸੀਂ ਚਲੋ ਇੱਕੀ ਦਿਨ ਕਰਾਂਗੇ, ਚਾਲੀ ਦਿਨ ਕਰਾਂਗੇ, ਪਰ ਨਹੀਂ, ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜੋ ਹਾਜ਼ਰੀ ਆਪਾਂ ਲਗਵਾਉਣੀ ਆ ਨਾ, ਗਿਣਤੀ ਮਿੰਤੀ ਦੀ ਨਹੀਂ ਲਗਾਉਣੀ ਗੀ। ਇਹ ਜੋ ਮਹਾਂਪੁਰਖ ਜੀ ਕਈ ਵਾਰੀ ਇੱਕੀ ਦਿਨ ਪਾਠ ਕਰਨ ਨੂੰ ਕਹਿੰਦੇ ਆ ਜਾਂ ਚਾਲੀ ਦਿਨ ਪਾਠ ਕਰਨ ਨੂੰ ਕਹਿੰਦੇ ਆ, ਉਸ ਦੇ ਪਿੱਛੇ ਮਕਸਦ ਇਹ ਹੁੰਦਾ ਵੀ ਜਿਹੜਾ ਕੰਮ ਆਪਾਂ ਲਗਾਤਾਰ ਇੱਕੀ ਦਿਨ ਕਰਦੇ ਆ ਜਾਂ ਚਾਲੀ ਦਿਨ ਕਰ ਲੈਂਦੇ ਆ ਨਾ, ਉਹ ਕੰਮ ਕਰਨਾ ਸਾਨੂੰ ਆਸਾਨ ਹੋ ਜਾਂਦਾ ਹੈ, ਕਿਉਂਕਿ ਉਹ ਕੰਮ ਸਾਡੀ ਆਦਤ, ਸਾਡਾ ਸੁਭਾਅ ਬਣ ਜਾਂਦਾ ਹੈ। ਇਸ ਕਰਕੇ ਜ਼ਿਆਦਾਤਰ ਸ਼ੁਰੂਆਤੀ ਦਿਨਾਂ ਦੇ ਵਿੱਚ ਇੱਕੀ ਦਿਨ ਜਾਂ ਚਾਲੀ ਦਿਨ ਪਾਠ ਕਰਨ ਦੇ ਲਈ ਕਿਹਾ ਜਾਂਦਾ ਹੈ। ਉਹ ਸਿਰਫ ਇੱਕ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੋੜਨ ਦੀ ਜੁਗਤ ਹੁੰਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਇਨਸਾਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਪਰ ਇਸ ਨੂੰ ਆਪਾਂ ਦੂਜੇ ਤਰੀਕੇ ਦੇ ਨਾਲ ਨਹੀਂ ਲੈਣਾ ਵੀ ਆਪਾਂ ਸਿਰਫ ਇੱਕੀ ਦਿਨ ਹੀ ਪਾਠ ਕਰਨਾ ਹੈ ਜਾਂ ਚਾਲੀ ਦਿਨ ਹੀ ਕਰਨਾ ਹੈ। ਪਹਿਲਾਂ ਹੀ ਮਨ ਦੇ ਵਿੱਚ ਭਾਵਨਾ ਇਹ ਬਣਾਉਣੀ ਆ ਵੀ ਸਤਿਗੁਰ ਸੱਚੇ ਪਾਤਸ਼ਾਹ, ਹੁਣ ਜੇ ਤੁਸੀਂ ਇਹ ਕਿਰਪਾ ਮੇਰੇ ਤੇ ਕਰ ਲਈ ਆ ਨਾ ਕਿ ਮੈਂ ਆਪ ਜੀ ਦੇ ਮਿੱਠੇ ਪਿਆਰੇ ਨਾਮ ਦੇ ਨਾਲ ਜੁੜ ਗਿਆ ਹਾਂ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕੀਤਾ, ਹੁਣ ਇਹ ਸੇਵਾ ਮੇਰੇ ਆਖਰੀ ਸਾਹਾਂ ਤੱਕ ਮੇਰੇ ਤੋਂ ਲੈਂਦੇ ਰਹਿਣਾ। ਸਤਿਗੁਰ ਸੱਚੇ ਪਾਤਸ਼ਾਹ, ਮੇਰਾ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਾਮ ਮੇਰੇ ਆਖਰੀ ਸਾਹਾਂ ਤੱਕ ਨਾਲ ਨਿਭ ਜਾਵੇ, ਇਹ ਮੇਰੇ ਉੱਤੇ ਕਿਰਪਾ ਕਰੋ। ਜਦੋਂ ਮਨ ਦੇ ਵਿੱਚ ਇਹ ਅਰਦਾਸ ਬੇਨਤੀ ਕਰਾਂਗੇ, ਇਹ ਭਾਵਨਾ ਬਣਾ ਕੇ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰਾਂਗੇ, ਗੁਰੂ ਘਰੇ ਜਾਣਾ ਸ਼ੁਰੂ ਕਰਾਂਗੇ ਜਾਂ ਗੁਰੂ ਦੇ ਲੜ ਲੱਗਾਂਗੇ ਨਾ, ਤਾਂ ਗੁਰੂ ਸਾਹਿਬ ਜੀ ਪਹਿਲੇ ਦਿਨ ਤੋਂ ਹੀ ਕਿਰਪਾ ਕਰ ਦੇਣਗੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਦਿਆਲੂ ਨੇ, ਬਹੁਤ ਕਿਰਪਾਲੂ ਨੇ ਅਤੇ ਵੱਡੀ ਗੱਲ ਕਿ ਉਹ ਅੰਤਰਜਾਮੀ ਨੇ, ਉਹ ਦਿਲਾਂ ਦੀਆਂ ਜਾਣਦੇ ਨੇ। ਉਹਨਾਂ ਨੂੰ ਸਾਡੇ ਨਾਲੋਂ ਪਹਿਲਾਂ ਪਤਾ ਹੁੰਦਾ ਹੈ ਕਿ ਇਸ ਬੰਦੇ ਦੇ ਮਨ ਦੀ ਭਾਵਨਾ ਕੀ ਆ। ਤਾਂ ਕਦੇ ਵੀ ਗਿਣਤੀਆਂ ਮਿੰਤੀਆਂ ਦੇ ਵਿੱਚ ਪਾਠ ਨਹੀਂ ਕਰਨੇ, ਕਦੇ ਵੀ ਸ਼ਰਤਾਂ ਦੇ ਨਾਲ ਪਾਠ ਨਹੀਂ ਕਰਨੇ ਅਤੇ ਕਦੇ ਵੀ ਕਿਸੇ ਦੇ ਮਾੜੇ ਦੇ ਲਈ ਅਰਦਾਸ ਬੇਨਤੀ ਨਹੀਂ ਕਰਨੀ। ਹੁਣ ਦੇਖੋ, ਜਿਵੇਂ ਜੇਕਰ ਕੋਈ ਮਨੁੱਖ ਗੁਰਬਾਣੀ ਦਾ ਪਾਠ ਕਰਕੇ ਕਿਸੇ ਦਾ ਮਾੜਾ ਮੰਗ ਰਿਹਾ ਏ, ਕਿਸੇ ਦਾ ਨੁਕਸਾਨ ਹੋਣਾ ਦੇਖਣਾ ਚਾਹੁੰਦਾ ਹੈ, ਤਾਂ ਕੀ ਗੁਰੂ ਸਾਹਿਬ ਜੀ ਇਹ ਇੱਛਾ ਉਹਦੀ ਪੂਰੀ ਕਰ ਦੇਣਗੇ? ਕਦੇ ਵੀ ਨਹੀਂ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਰਬੱਤ ਦਾ ਭਲਾ ਕਰਨਾ ਸਿਖਾਇਆ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਗੁਰੂ ਸਾਹਿਬ ਜੀ ਦੀਆਂ ਸਿੱਖਿਆਵਾਂ, ਉਹਨਾਂ ਦੇ ਉਪਦੇਸ਼ ਆਪਣੇ ਆਪ ਦੇ ਉੱਤੇ ਲਾਗੂ ਕਰਨੇ ਆ। ਜੋ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕਰਨ ਨੂੰ ਕਿਹਾ ਹੈ ਨਾ, ਉਹ ਕਰਨਾ ਹੈ, ਤਾਂ ਹੀ ਅਸੀਂ ਗੁਰੂ ਸਾਹਿਬ ਜੀ ਦੀ ਕਿਰਪਾ ਬਖਸ਼ਿਸ਼ ਲੈਣ ਦੇ ਹੱਕਦਾਰ ਬਣਾਂਗੇ। ਤਾਂ ਗੁਰੂ ਸਾਹਿਬ ਜੀ ਨੇ ਜਿਹੜੇ ਕੰਮਾਂ ਤੋਂ ਸਾਨੂੰ ਵਰਜਿਆ ਹੈ, ਜਿਵੇਂ ਮੰਨ ਲਓ ਕਿ ਆਪਣੇ ਸਰੀਰ ਨੂੰ ਕੋਈ ਦੁੱਖ ਰੋਗ ਲੱਗ ਗਿਆ, ਤਾਂ ਆਪਾਂ ਡਾਕਟਰ ਦੇ ਕੋਲ ਜਾਂਦੇ ਹਾਂ, ਦਵਾਈ ਖਾਂਦੇ ਹਾਂ।
ਪਰ ਡਾਕਟਰ ਦੀ ਦਵਾਈ ਵੀ ਸਾਡੇ ਉੱਤੇ ਅਸਰ ਤਾਂ ਕਰਦੀ ਹੈ ਜਦੋਂ ਆਪਾਂ ਨਾਲ ਨਾਲ ਪਰਹੇਜ਼ ਕਰਾਂਗੇ। ਤਾਂ ਬਸ ਉਸੇ ਤਰ੍ਹਾਂ ਜਦੋਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰਨਾ ਹੈ, ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਸਤੇ ਤੇ ਵੀ ਚੱਲਣਾ ਹੈ। ਗੁਰੂ ਸਾਹਿਬ ਜੀ ਦੀਆਂ ਸਿੱਖਿਆਵਾਂ, ਉਹਨਾਂ ਦੇ ਉਪਦੇਸ਼ ਸੁਣ ਕੇ, ਸਮਝ ਕੇ ਆਪਣੇ ਹਿਰਦੇ ਵਿੱਚ ਵਸਾਉਣੇ ਆ। ਗੁਰੂ ਸਾਹਿਬ ਜੀ ਕਹਿੰਦੇ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਤਾਂ ਕੀ ਅਸੀਂ ਇਹ ਗੱਲ ਮੰਨਦੇ ਹਾਂ? ਗੁਰੂ ਸਾਹਿਬ ਜੀ ਕਹਿੰਦੇ ਵੀ ਕਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਨਾ ਹੀ ਕਰਨੀ ਆ, ਨਾ ਹੀ ਸੁਣਨੀ ਆ। ਤਾਂ ਇਸ ਗੱਲ ਨੂੰ ਅਸੀਂ ਆਪਣੇ ਆਪ ਦੇ ਉੱਤੇ ਕਿੰਨਾ ਕੁ ਲਾਗੂ ਕੀਤਾ ਹੋਇਆ ਹੈ, ਕਿੰਨੀ ਕੁ ਇਹ ਗੱਲ ਮੰਨਦੇ ਆ? ਮੰਨ ਲੈਂਦੇ ਆ ਕਿ ਅਸੀਂ ਨਿੰਦਿਆ ਚੁਗਲੀ ਕਰਦੇ ਨਹੀਂ ਆ, ਪਰ ਸੁਣਨ ਦੇ ਵਿੱਚ ਤਾਂ ਬਹੁਤ ਆਨੰਦ ਆਉਂਦਾ ਹੈ ਨਾ, ਸੁਣ ਤਾਂ ਲੈਂਦੇ ਆ ਨਾ। ਗੁਰੂ ਸਾਹਿਬ ਜੀ ਤੋਂ ਕੁਝ ਵੀ ਨਹੀਂ ਲੁਕਿਆ। ਜੇ ਗੁਰੂ ਸਾਹਿਬ ਜੀ ਦੀ ਕਿਰਪਾ ਬਖਸ਼ਿਸ਼ ਹਾਸਲ ਕਰਨੀ ਹੈ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਪੈਣਾ ਹੈ। ਫਿਰ ਮੂੰਹੋਂ ਬੋਲ ਕੇ ਕੁਝ ਵੀ ਮੰਗਣਾ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਦਿਆਲੂ ਕਿਰਪਾਲੂ ਨੇ, ਉਹ ਤਾਂ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਸਭ ਕੁਝ ਜਾਣਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਆਪਣੀ ਮਰਜ਼ੀ ਦੇ ਨਾਲ ਦੇਣ ਤੇ ਆਉਂਦੇ ਆ ਨਾ, ਤਾਂ ਸੇਵਕਾਂ ਦੀਆਂ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਤੇ ਅਸੀਂ ਕਿੱਥੇ ਭੁੱਲੇ ਫਿਰਦੇ ਹਾਂ? ਸਾਨੂੰ ਲੱਗਦਾ ਵੀ ਸਾਡੀਆਂ ਰੱਬ ਨਾਲ ਚੁਸਤ ਚਲਾਕੀਆਂ ਚੱਲ ਜਾਣਗੀਆਂ। ਮਨ ਵਿੱਚ ਕੁਝ ਹੋ ਰਿਹਾ, ਰਸਨਾ ਤੇ ਕੁਝ ਹੋ ਰਿਹਾ, ਇੱਦਾਂ ਗੱਲ ਨਹੀਂ ਬਣਨੀ। ਅੰਦਰੋਂ ਬਾਹਰੋਂ ਇੱਕੋ ਜਿਹੇ ਹੋਣਾ ਪੈਣਾ ਹੈ। ਫਿਰ ਭਾਵੇਂ ਰੋਜ਼ ਦਾ ਇੱਕ ਪਾਠ ਕਰ ਲਈਏ ਨਾ, ਤਾਂ ਵੀ ਕਿਰਪਾ ਹੋ ਜਾਣੀ ਆ। ਪਰ ਜੇਕਰ ਮਨ ਦੇ ਵਿੱਚ ਖੋਟ ਆ, ਫਿਰ ਜਿੰਨੇ ਮਰਜ਼ੀ ਪਾਠ ਕਰੀ ਜਾਈਏ, ਜਿੰਨੀ ਮਰਜ਼ੀ ਸੇਵਾ ਕਰੀ ਜਾਈਏ, ਫਿਰ ਤਾਂ ਉਹ ਪਾਠ ਸੇਵਾ ਕਰਕੇ ਨਾਲ ਨਾਲ ਮਨ ਦੀ ਈਰਖਾ, ਮਨ ਦੀ ਖੋਟ ਦੇ ਨਾਲ ਨਾਲ ਅਸੀਂ ਕੰਮ ਬਰਾਬਰ ਕਰੀ ਜਾਂਦੇ ਹਾਂ। ਸਾਡਾ ਭਲਾ ਉਦੋਂ ਹੋਵੇਗਾ ਜਦੋਂ ਸਾਡੇ ਪੁੰਨ ਬਣਨਗੇ, ਜਦੋਂ ਸਾਡੇ ਚੰਗੇ ਕਰਮ ਬਣਨਗੇ। ਪਰ ਕਈ ਵਾਰ ਅਸੀਂ ਆਪਣੇ ਪੁੰਨ ਬਣਾ ਕੇ ਵੀ, ਚੰਗੇ ਕਰਮ ਬਣਾ ਕੇ ਵੀ ਇਹੋ ਜਿਹੇ ਮਾੜੇ ਕਰਮ ਬਣਾ ਲੈਂਦੇ ਹਾਂ ਕਿ ਸਾਡੇ ਚੰਗੇ ਕਰਮਾਂ ਦੇ ਉੱਤੇ ਮਾੜੇ ਕਰਮ ਭਾਰੀ ਪੈ ਜਾਂਦੇ ਨੇ। ਤਾਂ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ ਹੈ। ਜੇ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ, ਮਾੜਾ ਵੀ ਨਹੀਂ ਕਰਨਾ। ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਦੇ ਕਿਸੇ ਦੇ ਲਈ ਈਰਖਾ ਨਹੀਂ ਰੱਖਣੀ, ਕਿਉਂਕਿ ਜਿਹਨੂੰ ਜੋ ਮਿਲ ਰਿਹਾ ਹੈ ਨਾ, ਉਹਦੀ ਕਿਸਮਤ ਦਾ ਮਿਲ ਰਿਹਾ ਹੈ ਅਤੇ ਵਾਹਿਗੁਰੂ ਜੀ ਦੇ ਰਹੇ ਨੇ। ਸਾਡਾ ਕੋਈ ਕੁਝ ਨਹੀਂ ਖਾ ਰਿਹਾ, ਹਰ ਇੱਕ ਬੰਦਾ ਆਪੋ ਆਪਣੇ ਕਰਮਾਂ ਦਾ ਖਾਂਦਾ ਹੈ, ਆਪਣੀ ਕਿਸਮਤ ਦਾ ਖਾਂਦਾ ਹੈ, ਆਪਣੀ ਮਿਹਨਤ ਦਾ ਖਾਂਦਾ ਹੈ। ਤਾਂ ਐਵੇਂ ਦੂਜਿਆਂ ਦੇ ਪ੍ਰਤੀ ਮਨ ਵਿੱਚ ਈਰਖਾ ਰੱਖ ਰੱਖ ਕੇ ਆਪਣੇ ਮਾੜੇ ਕਰਮ ਕਿਉਂ ਬਣਾਉਣੇ ਆ? ਗੁਰੂ ਸਾਹਿਬ ਜੀ ਦੀ ਕਿਰਪਾ ਚਾਹੀਦੀ ਹੈ ਨਾ, ਤਾਂ ਬਸ ਕੱਲ੍ਹ ਤੋਂ ਹੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓ। ਉੱਠ ਕੇ ਗੁਰੂ ਸਾਹਿਬ ਜੀ ਦਾ ਮਿੱਠਾ ਪਿਆਰਾ ਨਾਮ ਜਪਣਾ ਸ਼ੁਰੂ ਕਰ ਦਿਓ। ਮੂਲ ਮੰਤਰ ਜੀ ਦਾ ਜਾਪ ਕਰੋ, ਪਰ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ japji sahib ਜੀ ਦੀ ਬਾਣੀ ਦਾ ਪਾਠ ਕਰੋ, ਪਰ ਉਹ ਵੀ ਇੱਕ ਮਨ ਇੱਕ ਚਿੱਤ ਹੋ ਕੇ ਪੂਰੇ ਭਰੋਸੇ ਦੇ ਨਾਲ। ਇਹ ਨਹੀਂ ਆ ਵੀ ਸਾਡਾ ਭਰੋਸਾ ਡਗਮਗਾ ਰਿਹਾ ਹੈ, ਅਸੀਂ ਪਾਠ ਵੀ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ, ਪਰ ਮਨ ਦੇ ਵਿੱਚ ਹੋਰ ਵੀ ਬਹੁਤ ਆਸਾਂ ਨੇ ਵੀ ਚਲੋ ਜੇ ਇੱਥੇ ਗੱਲ ਨਹੀਂ ਬਣੀ ਤਾਂ ਕਿਤੇ ਹੋਰ ਜਾ ਕੇ ਨੱਕ ਰਗੜਾਂਗੇ। ਨਾ, ਇੱਦਾਂ ਗੱਲ ਨਹੀਂ ਬਣਦੀ। ਇੱਕ ਦੇ ਉੱਤੇ ਹੀ ਭਰੋਸਾ ਰੱਖਣਾ ਪੈਣਾ ਹੈ। ਸਾਡੀ ਆਸ ਅਰਦਾਸ ਇੱਕ ਦੇ ਅੱਗੇ ਹੋਵੇਗੀ ਤਾਂ ਪੂਰੀ ਹੋਵੇਗੀ। ਤਾਂ ਬਸ ਫਿਰ ਅੱਜ ਤੋਂ ਹੀ ਮਨ ਦੇ ਵਿੱਚ ਇਹ ਪੱਕਾ ਧਾਰ ਲੈਣਾ ਹੈ ਕਿ ਜੇ ਗੁਰੂ ਦੇ ਲੜ ਲੱਗੇ ਆ ਨਾ, ਹੁਣ ਗੁਰੂ ਦੇ ਬਣ ਕੇ ਰਹਿਣਾ ਹੈ ਅਤੇ ਇਹ ਅਰਦਾਸ ਬੇਨਤੀ ਗੁਰੂ ਅੱਗੇ ਹੀ ਕਰਨੀ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ, ਇਹ ਕਿਰਪਾ ਤੁਸੀਂ ਹੀ ਕਰ ਸਕਦੇ ਹੋ, ਮੇਰੇ ਮਨ ਨੂੰ ਟਿਕਾ ਤੁਸੀਂ ਹੀ ਦੇ ਸਕਦੇ ਹੋ। ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਤੇ ਤਰਸ ਕਰੋ, ਕਿਰਪਾ ਕਰੋ, ਮੈਨੂੰ ਭਰੋਸੇ ਦੀ ਦਾਤ ਬਖਸ਼ੋ, ਮੈਨੂੰ ਨਾਮ ਦੀ ਦਾਤ ਬਖਸ਼ੋ, ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਸਰਬੱਤ ਦੇ ਭਲੇ ਦੀ ਦਾਤ ਬਖਸ਼ੋ। ਮਨ ਦੀ ਈਰਖਾ, ਹੰਕਾਰ, ਇਹਨਾਂ ਨੂੰ ਮੇਰੇ ਤੋਂ ਦੂਰ ਕਰੋ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਇਹ ਸਾਰੀਆਂ ਚੀਜ਼ਾਂ ਮੈਨੂੰ ਤੁਹਾਡੇ ਚਰਨਾਂ ਤੋਂ ਦੂਰ ਕਰਦੀਆਂ ਨੇ। ਇਵੇਂ ਰੋਜ਼-ਰੋਜ਼ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ। ਜਦੋਂ ਸਾਡਾ ਮਨ ਸਾਫ਼ ਹੋ ਗਿਆ, ਮਨ ਦੀ ਮੈਲ ਸਾਫ਼ ਹੋ ਗਈ ਨਾ, ਅਸੀਂ ਆਪਣੇ ਆਪ ਗੁਰੂ ਚਰਨਾਂ ਦੇ ਨੇੜੇ ਹੋ ਜਾਣਾ ਹੈ। ਫਿਰ ਭਾਵੇਂ ਇੱਕ ਪਾਠ ਕਰੋ ਤੇ ਭਾਵੇਂ ਦੋ ਕਰੋ, ਫਿਰ ਤਾਂ ਅੱਖ ਝਪਕਣ ਤੋਂ ਪਹਿਲਾਂ ਹੀ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ ਤੱਕ ਪਹੁੰਚ ਜਾਣੀ ਆ ਅਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਝੱਟ ਪ੍ਰਵਾਨ ਕਰ ਲੈਣੀ ਆ। ਕਿਉਂਕਿ ਜਿਹੜੇ ਬੱਚੇ ਆਪਣੇ ਮਾਂ-ਬਾਪ ਦੇ ਆਗਿਆਕਾਰੀ ਹੁੰਦੇ ਆ, ਮਾਂ-ਬਾਪ ਦੇ ਕਹਿਣੇ ਦੇ ਵਿੱਚ ਰਹਿੰਦੇ ਆ ਨਾ, ਫਿਰ ਮਾਂ-ਬਾਪ ਵੀ ਉਹਨਾਂ ਦੇ ਲਈ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਆ। ਆਪਣੇ ਬੱਚੇ ਦੇ ਮੂੰਹੋਂ ਨਿਕਲੀ ਗੱਲ ਕਦੇ ਵੀ ਭੁੰਜੇ ਨਹੀਂ ਡਿੱਗਣ ਦਿੰਦੇ, ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਪੂਰੀ ਕਰ ਦਿੰਦੇ ਨੇ। ਤਾਂ ਬਸ ਆਪਾਂ ਵੀ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਆਗਿਆਕਾਰੀ, ਸਿਆਣੇ, ਸਮਝਦਾਰ ਬੱਚੇ ਬਣਨਾ ਹੈ। ਤੇ ਸਿਆਣੇ ਸਮਝਦਾਰ ਤਾਂ ਹੋਵਾਂਗੇ ਜਦੋਂ ਅਸੀਂ ਆਪਣੇ ਪਰਮ ਪਿਤਾ ਪਰਮਾਤਮਾ ਦਾ ਦਿੱਤਾ ਹੋਇਆ ਗਿਆਨ ਹਾਸਲ ਕਰਾਂਗੇ, ਗੁਰਬਾਣੀ ਦਾ ਗਿਆਨ ਹਾਸਲ ਕਰਾਂਗੇ। ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਮੱਤ ਬਖਸ਼ੀ ਆ, ਜੋ ਵੀ ਗਿਆਨ ਸਾਨੂੰ ਦਿੱਤਾ ਹੈ ਗੁਰਬਾਣੀ ਦੇ ਰਾਹੀਂ, ਉਹਨੂੰ ਸਮਝਣਾ ਹੈ। ਰੋਜ਼-ਰੋਜ਼ ਗੁਰਬਾਣੀ ਦਾ ਪਾਠ ਕਰਨਾ ਵੀ ਆ ਅਤੇ ਸਮਝਣਾ, ਤਾਂ ਸਾਡੇ ਮਨ ਦੀ ਗਰੀਬੀ ਦੂਰ ਹੋਵੇਗੀ, ਤਾਂ ਸਾਡਾ ਭਲਾ ਹੋਵੇਗਾ।